ਇੱਕ ਪਾਸੇ ਦਾਸ, ਫਿਰ ਮੇਰੇ ਬਜ਼ੁਰਗ ਵੀਰ ਭਰਾ, ਨੌਜਵਾਨ ਬੱਚੇ, ਮਾਤਾ ਬਹਿਣਾ, ਲੜਕੀਆਂ, ਬੱਚੀਆਂ, ਸਾਰੀ ਗੁਰਸੰਗਤ ਪ੍ਰੇਮ ਨਾਲ ਬੋਲਿਓ। ਸਤਿਗੁਰ ਦੇ ਦਰ ਤੇ ਸੇਵਕ ਨੂੰ ਮੁੜ ਮੁੜ ਕੇ ਆਉਣਾ ਪੈਂਦਾ ਹੈ। ਸਤਿਗੁਰ ਦੇ ਦਰ ਤੇ ਸੇਵਕ ਨੂੰ ਮੁੜ ਮੁੜ ਕੇ ਆਉਣਾ ਪੈਂਦਾ ਹੈ।
ਸੇਵਕ ਨੂੰ ਮੁੜ ਮੁੜ ਕੇ ਆਉਣਾ ਪੈਂਦਾ ਹੈ। ਗੁਰ ਦੇ ਦਰ ਤੇ ਸੇਵਕ ਨੂੰ ਮੁੜ ਮੁੜ ਕੇ ਆਉਣਾ ਪੈਂਦਾ ਹੈ।
ਜੋ ਕੌਲ ਕਰਾਰ ਨੂੰ ਭੁੱਲ ਜਾਂਦੇ, ਜੋ ਕੌਲ ਕਰਾਰ ਨੂੰ ਭੁੱਲ ਜਾਂਦੇ,
ਭੁੱਲ ਜਾਂਦੇ, ਜੋ ਕੌਲ ਕਰਾਰ ਨੂੰ ਭੁੱਲ ਜਾਂਦੇ।
ਉਹ ਹੁਸਨ ਖਾਕ ਮੇ ਰੁੱਲ ਜਾਂਦੇ, ਉਹ ਹੁਸਨ ਖਾਕ ਮੇ ਰੁੱਲ ਜਾਂਦੇ।
ਹੁਸਨ ਖਾਕ ਮੇ ਰੁੱਲ ਜਾਂਦੇ, ਉਹ ਹੁਸਨ ਖਾਕ ਮੇ ਰੁੱਲ ਜਾਂਦੇ।
ਦਰ ਦਰ ਤੋਂ ਸਹਿ ਕੇ ਚੋਟਾਂ ਨੂੰ ਇੱਕ ਮਨ ਸਮਝਾਉਣਾ ਪੈਂਦਾ ਹੈ। ਦਰ ਦਰ ਤੋਂ ਸਹਿ ਕੇ ਚੋਟਾਂ ਨੂੰ ਪਰ ਮਨ ਸਮਝਾਉਣਾ ਪੈਂਦਾ ਹੈ।
ਸਹਿ ਕੇ ਚੋਟਾਂ ਨੂੰ ਪਰ ਮਨ ਸਮਝਾਉਣਾ ਪੈਂਦਾ ਹੈ। ਦਰ ਤੋਂ ਸਹਿ ਕੇ ਚੋਟਾਂ ਨੂੰ ਪਰ ਮਨ ਸਮਝਾਉਣਾ ਪੈਂਦਾ ਹੈ।
ਸਤਿਗੁਰ ਦੇ ਦਰ ਤੇ ਸੇਵਕ ਨੂੰ ਮੁੜ ਮੁੜ ਕੇ ਆਉਣਾ ਪੈਂਦਾ ਹੈ। ਸਤਿਗੁਰ ਦੇ ਦਰ ਤੇ ਸੇਵਕ ਨੂੰ ਮੁੜ ਮੁੜ ਕੇ ਆਉਣਾ ਪੈਂਦਾ ਹੈ।
ਤੇ ਸੇਵਕ ਨੂੰ ਮੁੜ ਮੁੜ ਕੇ ਆਉਣਾ ਪੈਂਦਾ ਹੈ। ਗੁਰ ਦੇ ਦਰ ਤੇ ਸੇਵਕ ਨੂੰ ਮੁੜ ਮੁੜ ਕੇ ਆਉਣਾ ਪੈਂਦਾ ਹੈ।
ਲੋਕਾਂ ਦੇ ਸਹਿ ਸਹਿ ਤਾਨਿਆਂ ਨੂੰ, ਲੋਕਾਂ ਦੇ ਸਹਿ ਸਹਿ ਤਾਨਿਆਂ ਨੂੰ
ਲੋਕਾਂ ਦੇ ਸਹਿ ਸਹਿ ਤਾਨਿਆਂ ਨੂੰ, ਲੋਕਾਂ ਦੇ ਸਹਿ ਸਹਿ ਤਾਨਿਆਂ ਨੂੰ,
ਪਾ ਲੈਂਦੇ ਅਸਲ ਨਿਸ਼ਾਨਿਆਂ ਨੂੰ, ਪਾ ਲੈਂਦੇ ਅਸਲ ਨਿਸ਼ਾਨਿਆਂ ਨੂੰ।
ਦੇ ਅਸਲ ਨਿਸ਼ਾਨਿਆਂ ਨੂੰ, ਲੈਂਦੇ ਅਸਲ ਨਿਸ਼ਾਨਾਂ ਨੂੰ।
ਜੋ ਲਿਖਿਆ ਏ ਵਿੱਚ ਤਕਦੀਰਾਂ ਦੇ, ਸੋ ਹੁਕਮ ਬਜਾਉਣਾ ਪੈਂਦਾ ਹੈ। ਜੋ ਲਿਖਿਆ ਏ ਵਿੱਚ ਤਕਦੀਰਾਂ ਦੇ, ਸੋ ਹੁਕਮ ਬਜਾਉਣਾ ਪੈਂਦਾ ਹੈ।
ਲਿਖਿਆ ਵਿੱਚ ਤਕਦੀਰਾਂ ਦੇ ਸੋ ਹੁਕਮ ਬਜਾਉਣਾ ਪੈਂਦਾ ਹੈ। ਜੋ ਲਿਖਿਆ ਵਿੱਚ ਤਕਦੀਰਾਂ ਦੇ ਸੋ ਹੁਕਮ ਬਜਾਉਣਾ ਪੈਂਦਾ ਹੈ।
ਸਤਿਗੁਰ ਦੇ ਦਰ ਤੇ ਸੇਵਕ ਨੂੰ ਮੁੜ ਮੁੜ ਕੇ ਆਉਣਾ ਪੈਂਦਾ ਹੈ। ਸਤਿਗੁਰ ਦੇ ਦਰ ਤੇ ਸੇਵਕ ਨੂੰ ਮੁੜ ਮੁੜ ਕੇ ਆਉਣਾ ਪੈਂਦਾ ਹੈ।
ਦੇ ਦਰ ਤੇ ਸੇਵਕ ਨੂੰ ਮੁੜ ਮੁੜ ਕੇ ਆਉਣਾ ਪੈਂਦਾ ਹੈ। ਗੁਰ ਦੇ ਦਰ ਤੇ ਸੇਵਕ ਨੂੰ ਮੁੜ ਮੁੜ ਕੇ ਆਉਣਾ ਪੈਂਦਾ ਹੈ।
ਪੈ ਜਾਣ ਜੇ ਤਾਂਘਾਂ ਪ੍ਰੇਮ ਦੀਆਂ, ਪੈ ਜਾਣ ਜੇ ਤਾਂਘਾਂ ਪ੍ਰੇਮ ਦੀਆਂ,
ਜਾਣ ਜੇ ਤਾਂਘਾਂ ਪ੍ਰੇਮ ਦੀਆਂ, ਪੈ ਜਾਣ ਜੇ ਤਾਂਘਾਂ ਪ੍ਰੇਮ ਦੀਆਂ।
ਉਥੇ ਰਹਿਣ ਨਾ ਰਸ਼ਮਾਂ ਨੇਮ ਦੀਆਂ, ਉਥੇ ਰਹਿਣ ਨਾ ਰਸ਼ਮਾਂ ਨੇਮ ਦੀਆਂ।
ਰਹਿਣ ਨ ਰਸਮਾਂ ਨੇਮ ਦੀਆਂ, ਉਥੇ ਰਹਿਣ ਨ ਰਸਮਾਂ ਨੇਮ ਦੀਆਂ।
ਤਰਕਾਰ ਮਿਲੇ ਜੇ ਲੱਖ ਵਾਰੀ, ਦਰ ਅਲਖ ਜਗਾਉਣਾ ਪੈਂਦਾ ਹੈ। ਤਰਕਾਰ ਮਿਲੇ ਜੇ ਲੱਖ ਵਾਰੀ, ਦਰ ਅਲਖ ਜਗਾਉਣਾ ਪੈਂਦਾ ਹੈ।
ਕਾਰਜ ਮਿਲੇ ਲੱਖ ਵਾਰੀ, ਦਰ ਅਲਖ ਜਗਾਉਣਾ ਪੈਂਦਾ ਹੈ। ਦਰ ਮਿਲੇ ਜੇ ਲੱਖ ਵਾਰੀ, ਦਰ ਅਲਖ ਜਗਾਉਣਾ ਪੈਂਦਾ ਹੈ।
ਸਤਿਗੁਰ ਦੇ ਦਰ ਤੇ ਸੇਵਕ ਨੂੰ ਮੁੜ ਮੁੜ ਕੇ ਆਉਣਾ ਪੈਂਦਾ ਹੈ। ਸਤਿਗੁਰ ਦੇ ਦਰ ਤੇ ਸੇਵਕ ਨੂੰ ਮੁੜ ਮੁੜ ਕੇ ਆਉਣਾ ਪੈਂਦਾ ਹੈ।
ਦੇ ਦਰ ਤੇ ਸੇਵਕ ਨੂੰ ਮੁੜ ਮੁੜ ਕੇ ਆਉਣਾ ਪੈਂਦਾ ਹੈ। ਗੁਰ ਦੇ ਦਰ ਤੇ ਸੇਵਕ ਨੂੰ ਮੁੜ ਮੁੜ ਕੇ ਆਉਣਾ ਪੈਂਦਾ ਹੈ।
ਛੱਡ ਦਿਲ ਦੇ ਰਾਜ ਕੋ ਬਹਿੰਦੇ ਨੀ, ਛੱਡ ਦਿਲ ਕੇ ਰਾਜ ਕੋ ਬਹਿੰਦੇ ਨੀ।
ਦਿਲ ਦੇ ਰਾਜ ਨੂੰ ਬਹਿੰਦੇ ਨੀ, ਦਰਦ ਰਾਜ ਨੂੰ ਪੈਂਦੇ ਨੀ।
ਪਰ ਦਰਦ ਵਿਛੋੜਾ ਸਹਿੰਦੇ ਨੀ, ਪਰ ਦਰਦ ਵਿਛੋੜਾ ਸਹਿੰਦੇ ਨੀ।
ਦਰਦ ਵਿਛੋੜਾ ਸਹਿੰਦੇ ਨੀ, ਪਰ ਦਰਦ ਵਿਛੋੜਾ ਸਹਿੰਦੇ ਨੀ।
ਕਰ ਸੀਸ ਭੇਟ ਦਰਬਾਰ ਸਿੰਘਾ, ਫਿਰ ਗੁਰੂ ਮਨਾਉਣਾ ਪੈਂਦਾ ਹੈ। ਕਰ ਸੀਸ ਭੇਟ ਦਰਬਾਰ ਸਿੰਘਾ, ਫਿਰ ਗੁਰੂ ਮਨਾਉਣਾ ਪੈਂਦਾ ਹੈ। ਸਤਿਗੁਰ ਦੇ ਦਰ ਤੇ ਸੇਵਕ ਨੂੰ ਮੁੜ ਮੁੜ ਕੇ ਆਉਣਾ ਪੈਂਦਾ ਹੈ। ਸਤਿਗੁਰ ਦੇ ਦਰ ਤੇ ਸੇਵਕ ਨੂੰ ਮੁੜ ਮੁੜ ਕੇ ਆਉਣਾ ਪੈਂਦਾ ਹੈ।
ਤੇ ਸੇਵਕ ਨੂੰ ਮੁੜ ਮੁੜ ਕੇ ਆਉਣਾ ਪੈਂਦਾ ਹੈ। ਗੁਰ ਦੇ ਦਰ ਤੇ ਸੇਵਕ ਨੂੰ ਮੁੜ ਮੁੜ ਕੇ ਆਉਣਾ ਪੈਂਦਾ ਹੈ।